ਆ ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਹ ਕਹਿੰਦਾ ਵੀ ਐਤਕੀਂ ਪੰਜਾਬ 'ਚ ਕੌਣ ਜਿੱਤੂ? ਉਹ ਮੈਂ ਕਿਹਾ ਯਾਰ ਆਹ ਵੀ ਕੋਈ ਪੁੱਛਣ ਵਾਲੀ ਗੱਲ ਆ, ਕੌਣ ਜਿੱਤੂ? ਜਿੱਤੂ ਭਗਵੰਤ ਮਾਨ, ਹੋਰ ਕੌਣ ਜਿੱਤੂ? ਠੀਕ ਆ, ਅੱਗੇ ਅਠਾਨਵੇਂ ਸੀਟਾਂ ਲਈਆਂ ਸੀ, ਐਤਕੀਂ ਨੱਬੇ ਸੀਟਾਂ ਲੈ ਜੂ, ਪਰ ਜਿੱਤੂ ਭਗਵੰਤ ਮਾਨ ਹੀ, ਕਿਉਂਕਿ ਭਗਵੰਤ ਮਾਨ ਹੀ ਪੰਜਾਬ ਦਾ ਫਿਊਚਰ ਆ। ਭਗਵੰਤ ਮਾਨ ਹੀ ਪੰਜਾਬ ਨੂੰ ਇੱਕ ਸੇਧ ਦੇ ਸਕਦਾ ਆ। ਬਾਕੀ ਰਹੀ ਗੱਲ ਵੀ ਜਿਹੜਾ ਪਿਛਲੇ ਸੱਤਰ ਸਾਲ ਤੋਂ ਪੰਜਾਬ ਲੁੱਟ ਹੋਇਆ, ਉਹ ਇੱਕ ਦੋ ਸਾਲ ਵਿੱਚ ਸਭ ਸੈਟਲਮੈਂਟ ਨਹੀਂ ਹੋ ਸਕਦਾ, ਉਹਨੂੰ ਟਾਈਮ ਲੱਗਣਾ ਆ। ਭਗਵੰਤ ਮਾਨ ਨੇ ਕੋਈ ਰੱਬ ਕੋਲੋਂ ਕੋਈ ਜਾਦੂ ਦਾ ਛੁਣਛੁਣਾ ਨਹੀਂ ਫੜਿਆ ਹੱਥ 'ਚ ਵੀ ਐਂ ਘੁਮਾਤਾ ਐਂ ਕਰਕੇ ਤੇ ਉਹ ਕੰਮ ਸਹੀ ਹੋ ਜਾਊਗਾ। ਟਾਈਮ ਲੱਗਣਾ ਵੀਰੋ, ਟਾਈਮ ਲੱਗਣਾ ਆ, ਦੋ ਚਾਰ ਸਾਲ ਲੱਗਣਗੇ। ਕਿਉਂਕਿ ਮੈਂ ਮੰਡੀ ਗਿਆ ਸੀ ਤੇ ਕਹਿੰਦੇ ਵੀ ਉਸੇ ਦਿਨ ਹੀ ਕਣਕ ਚੱਕੀ ਜਾ ਰਹੀ ਆ, ਵੇਕ ਰਹੀ ਆ, ਹੈ ਨਾ? ਹਰ ਪਾਸੇ ਮਤਲਬ ਕਾਨੂੰਨ ਵਿਵਸਥਾ ਵਧੀਆ ਆ। ਚਿੱਟਾ ਕ- ਚਿੱਟੇ ਦੀ ਜਿਹੜੀ ਆ ਵੇਚਿਆ ਜਾਂਦਾ ਸੀ, ਉਹ ਵੀ ਘਟ ਗਿਆ ਆ। ਕਾਨੂੰਨ ਵਿਵਸਥਾ ਦੀ ਹਾਲਤ ਬੜੀ ਵਧੀਆ ਆ। ਟ੍ਰੇਨਾਂ ਟਾਈਮ ਟੂ ਟਾਈਮ ਪਹੁੰਚ ਰਹੀਆਂ ਆ। ਬੱਸਾਂ 'ਚ ਭੀੜ ਘਟ ਗਈ ਆ ਬਵੰਜਾ ਸਵਾਰੀਆਂ ਦੇ ਕਾਨੂੰਨ ਤੋਂ ਬਾਅਦ। ਬੁਢਾਪਾ ਪੈਨਸ਼ਨਾਂ ਸ਼ੁਰੂ ਹੋ ਗਈਆਂ ਆ ਤੇ ਬਹੁਤ ਜਲਦੀ ਸਾਡੇ ਵਰਗੇ ਵਿਹਲੜਾਂ ਵਾਸਤੇ ਵੀ ਭਗਵੰਤ ਮਾਨ ਜੀ ਇੱਕ ਨਵੀਂ ਸਕੀਮ ਲੈ ਕੇ ਆਉਣ ਲੱਗੇ ਆ। ਹਰ ਵਿਹਲੜ ਨੂੰ ਹਰ ਵਿਹਲੜ ਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਮਹੀਨਾ ਦੇ ਦਿੱਤਾ ਜਾਊਗਾ, ਜਿਹਦੇ ਨਾਲ ਜਿਹੜੇ ਵਿਹਲੜ ਆ ਉਹ ਕੂਲਿਪ ਕੂਲਿਪ ਖਾ ਲਿਆ ਕਰਨਗੇ। ਤੇ ਵੀਰੋ, ਭਗਵੰਤ ਮਾਨ ਜੀ ਦੀ ਸਪੋਰਟ ਕਰੋ, ਐ ਦਿਲੋਂ ਦਿਲੋਂ ਸਪੋਰਟ ਕਰੋ ਭਗਵੰਤ ਮਾਨ ਜੀ ਦੀ, ਤਾਂ ਕਿ ਫਿਰ ਤੋਂ ਭਗਵੰਤ ਮਾਨ ਜੀ ਆਪਣੀ ਸਰਕਾਰ ਬਣਾ ਬਣਾ ਸਕਣ ਤੇ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਸਕੇ। ਕਿੰਨੀ? ਦਿਨ ਦੁੱਗਣੀ ਤੇ ਰਾਤ ਚੌਗੁਣੀ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।